ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Welcome ਤੁਹਾਡਾ ਨਵੇਂ ਵਲੌਗ ਦੇ ਵਿੱਚ। ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਸਾਰਿਆਂ ਦਾ ਜੀ। ਤੇ ਅੱਜ ਆਪਾਂ ਆਏ ਹਾਂ ਜੀ ਖੇਤ ਤੇ ਕਣਕ ਨੂੰ ਲਾਇਆ ਹੋਇਆ ਜੀ ਪਾਣੀ। ਤੇ ਦੇਖੋ ਪਿੱਛੇ ਆਪਣੀ ਆ ਜਿਹੜੀ ਆ ਮੋਟਰ ਚੱਲ ਰਹੀ ਹੈ ਤੇ ਕਿਆ ਖੂਬ ਨਜ਼ਾਰਾ ਜੀ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੇ ਮੈਂ ਸੋਚਿਆ ਅੱਜ ਇੱਕ ਵਾਰੀ ਫਿਰ ਦੁਬਾਰਾ ਖੇਤ ਦਾ ਵਲੌਗ ਬਣਾਈਏ ਜੀ, ਕਿਉਂਕਿ ਕਾਫੀ ਟਾਈਮ ਹੋ ਗਿਆ ਜੀ ਆਪਾਂ ਜਿਹੜਾ ਖੇਤ ਦਾ ਕੋਈ ਵਲੌਗ ਨਹੀਂ ਸੀ ਪਾਇਆ। ਤੇ ਦਿਖਾਉਂਦੇ ਆ ਤੁਹਾਨੂੰ ਗ੍ਰੀਨਰੀ ਜੀ, ਬਣੇ ਰਹੋ ਵਲੌਗ ਦੇ ਐਂਡ ਤੱਕ। ਆਹ ਦੇਖੋ ਜੀ, ਪਾਣੀ ਲੱਗ ਰਿਹਾ ਕਣਕ ਨੂੰ। ਇੱਧਰਲੋਂ ਆਪਣੀ ਮੋਟਰ ਤੋਂ ਪਾਣੀ ਇੱਧਰੋਂ ਆ ਰਿਹਾ ਜੀ ਤੇ ਪਾਣੀ ਲੱਗਾ ਹੋਇਆ। ਤੇ ਨਾਲ ਨਾਲ ਦੇਖੋ ਜੀ, ਕਣਕ ਹਵਾ ਚ ਲਹਿਰਾਂਦੀ ਹੋਈ ਕਿੰਨੀ ਵਧੀਆ ਲੱਗ ਰਹੀ ਹੈ। ਤੇ ਆਹ ਦੇਖੋ ਜੀ ਤੁਸੀਂ, ਸਿੱਟੇ ਨਿਕਲ ਆਏ ਨੇ ਆਪਣੇ ਇੱਧਰ ਕਣਕ ਦੇ, ਦੇਖੋ ਜੀ। ਤੇ ਬਹੁਤ ਜਲਦ ਤਿਆਰ ਹੋ ਜਾਏਗੀ ਜੀ ਪੱਕ ਕੇ। ਚਲੋ ਇਹ ਤਾਂ ਮੌਸਮ ਦੇ ਹਿਸਾਬ ਨਾਲ ਜਿੰਨਾ ਵੀ ਟਾਈਮ ਇਹਨੇ ਲੈਣਾ। ਇੱਧਰ ਆਪਣੇ ਆ ਗਏ ਜੀ ਫਲਾਂ ਦੇ ਬੂਟੇ ਜਿਹੜੇ ਪਹਿਲਾਂ ਤੁਹਾਨੂੰ ਦਿਖਾਏ ਸੀ। ਤੇ ਬਾਕੀ ਆ ਆਪਣਾ ਲਸਣ ਆ ਗਿਆ ਜੀ। ਤੇ ਮੇਨ ਚੀਜ਼ ਜਿਹੜੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਜੀ, ਪਹਿਲਾਂ ਵੀ ਵਲੌਗ ਪਾਏ ਸੀ ਆਪਾਂ ਟਮਾਟਰਾਂ ਦੇ। ਆਹ ਦੇਖੋ ਜੀ ਟਮਾਟਰ ਜਿਹੜੇ ਪਿਛਲੇ ਵਲੌਗਾਂ ਦੇ ਵਿੱਚ ਹਰੇ ਭਰੇ ਸੀ, ਤੇ ਇਹਨਾਂ ਦੀ ਵਿਚਾਰਿਆਂ ਦੀ ਕੰਡੀਸ਼ਨ ਆ ਥੋੜੀ ਜੀ ਖਰਾਬ ਹੋ ਗਈ ਹੈ। ਇਹ ਕਿਵੇਂ ਹੋਈ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ ਜੀ। ਪਿਛਲੇ ਦਿਨੀ ਤਕਰੀਬਨ ਡੇਢ ਤੋਂ ਦੋ ਮਹੀਨੇ ਪਹਿਲਾਂ ਇਹਨਾਂ ਨੂੰ ਇੱਕ ਬਿਮਾਰੀ ਲੱਗ ਗਈ ਜੀ, ਬਲਾਈਟ। ਬਲਾਈਟ ਪੈ ਗਈ ਇਹਨਾਂ ਨੂੰ, ਫੰਗਸ ਦਾ ਜਿਹੜਾ ਰੋਗ ਆ ਉਹ ਲੱਗ ਗਿਆ ਇਹਨਾਂ ਨੂੰ, ਜਿੰਨਾ ਕਾਰਨ ਜਿਸ ਦੇ ਕਾਰਨ ਆਪਣੇ ਜਿਹੜੇ ਟਮਾਟਰਾਂ ਦਾ ਬੜਾ ਨੁਕਸਾਨ ਹੋਇਆ। ਦੇਖੋ ਜੀ ਸਾਰਾ। ਤੇ ਪਹਿਲਾਂ ਜਿਹੜੇ ਵਲੌਗ ਪਾਏ ਸੀ ਉਹਨਾਂ 'ਚ ਤੁਸੀਂ ਦੇਖੇ ਹੋਣੇ ਆ ਕਿ ਸਾਰੇ ਬੂਟੇ ਜਿਹੜੇ ਹਰੇ ਭਰੇ ਸੀਗੇ, ਬਹੁਤ ਟੌਪ ਕਲਾਸ ਸੀਗੇ ਤੇ ਫਲ ਵੀ ਇਹਨਾਂ ਨੂੰ ਕਾਫੀ ਪਿਆ ਸੀ। ਤੇ ਮਤਲਬ ਬਲੈਟ ਪੈਣ ਨਾਲ ਆ ਦੇਖੋ ਜੀ, ਪੱਤੇ ਆ ਜਿਹੜੇ ਆ ਸਾਰੇ ਸੜ ਗਏ ਆ, ਖਰਾਬ ਹੋ ਗਏ ਆ। ਮਤਲਬ ਆ ਦੇਖੋ, ਬਿਲਕੁਲ ਐ ਐ ਕਰੀਏ ਤੇ ਭੁਰ ਜਾਂਦੇ ਆ ਜੀ ਪੱਤੇ, ਆ ਦੇਖੋ। ਤੇ ਬਾਕੀ ਇਹ ਗੱਲ ਕਰੀਏ ਫਲ ਦੀ, ਇਸ ਤਰ੍ਹਾਂ ਫਲ ਖਰਾਬ ਹੋਇਆ ਜੀ, ਮਤਲਬ ਟਮਾਟਰ ਜਿਹੜੇ ਲੱਗੇ ਸੀ ਇੰਜ ਕਰਕੇ ਖਰਾਬ ਹੋ ਗਏ ਨੇ ਜੀ। ਤੇ ਐ ਨਹੀਂ ਵੀ ਬਿਲਕੁਲ ਖਰਾਬ ਹੋ ਗਿਆ, ਕੁਝ ਫਲ ਬਚਿਆ ਵੀ ਹੈ, ਆਹ ਦੇਖੋ ਜੀ। ਪਰ ਇਸ ਵਾਰ ਜਿਹੜਾ ਜੀ ਤਕਰੀਬਨ ਇਸ ਕੁਆਲਿਟੀ ਨੂੰ ਤੇ ਜਿਹੜੀ ਆਪਾਂ ਇਹ ਲਾਈ ਹੈ ਜੀ ਪੰਜਾਹ ਤੇਰਾਂ ਤੇ ਜਿਹੜੀ ਹਿਮ ਸੋਨਾ ਹਿਮ ਸ਼ਿਖਰ ਕੁਆਲਿਟੀ ਜਿਹਨੂੰ ਕਹਿੰਦੇ ਆ, ਉਹਨੂੰ ਵੀ ਬਹੁਤ ਬਲੈਟ ਪਈ, ਉਹਨੂੰ ਤਾਂ ਜ਼ਿਆਦਾ ਪਈ ਹੈ, ਇਸ ਕੁਆਲਿਟੀ ਨੂੰ ਘੱਟ ਪੈਂਦੀ ਹੈ, ਪਰ ਇਸ ਸਾਲ ਇਹਨੂੰ ਵੀ ਬਹੁਤ ਜ਼ਿਆਦਾ ਬਲੈਟ ਪੈ ਗਈ, ਜਿਹਦੇ ਕਾਰਨ ਸਾਰਾ ਖੇਤ ਦੇਖੋ ਜੀ ਖਰਾਬ ਹੋ ਗਿਆ। ਤੋੜ ਤਾਂ ਰਹੇ ਆ ਟਮਾਟਰ, ਮਤਲਬ ਜਿਹੜਾ ਫਲ ਬਚ ਗਿਆ ਉਹ ਸਹੀ ਹੈ ਤੇ ਜਿਹੜਾ ਖਰਾਬ ਹੋ ਗਿਆ ਉਹ ਹੋ ਗਿਆ ਜੀ। ਮਤਲਬ ਫਲ ਬਚ ਗਿਆ ਕੁਛ ਬਿਮਾਰੀ ਤੋਂ ਜੀ, ਜਿਹੜਾ ਖਰਾਬ ਹੋ ਗਿਆ ਨਾਲ ਹੀ ਆਹ ਦੇਖੋ ਜੀ ਇਸ ਤਰ੍ਹਾਂ ਦਾ, ਆਹ ਦੇਖੋ ਬਲੈਟ ਪਈ ਹੋਈ ਹੈ ਜੀ। ਤੇ ਇਸ ਤਰ੍ਹਾਂ ਐਤਕੀ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੋਇਆ ਹੈ ਜੀ। ਜਿਹੜਾ ਫਲ ਬਚਿਆ ਹੈ, ਇਹ ਨਹੀਂ ਕਿ ਉਹ ਬਿਲਕੁਲ ਖਰਾਬ ਹੈ, ਦੇਖੋ ਬਹੁਤ ਸਾਫ਼ ਹੈ, ਬਿਲਕੁਲ ਸ਼ਾਈਨਿੰਗ ਹੈ ਜੀ। ਜਿਹੜਾ ਫਰੂਟ ਬਚਿਆ ਹੈ ਉਹਦੇ ਵਿੱਚ ਪੂਰੀ ਸ਼ਾਈਨਿੰਗ ਆ, ਦੇਖੋ ਜੀ। ਤੇ ਮਤਲਬ ਵਧੀਆ ਠੀਕ ਜਾ ਰਿਹਾ ਜੀ ਇਹ। ਤੇ ਜਿਹੜਾ ਮਤਲਬ ਖਰਾਬ ਹੋ ਗਿਆ ਹੋ ਗਿਆ, ਮਤਲਬ ਪਹਿਲਾਂ ਪਹਿਲਾਂ ਤਕਰੀਬਨ ਡੇਢ ਕੁ ਮਹੀਨੇ, ਇੱਕ ਮਹੀਨਾ ਹੋ ਗਿਆ ਜੀ, ਇੱਕ ਮਹੀਨੇ ਤੋਂ ਬਿਮਾਰੀ ਵੈਸੇ ਰੁਕ ਗਈ ਹੈ। ਪਰ ਦੇਖੋ ਜੀ ਤੁਸੀਂ, ਸਾਰਾ ਖੇਤ ਹੀ ਹੈ ਜਿਹੜਾ ਬਰਾਊਨ ਕਲਰ ਦਾ ਹੋ ਗਿਆ ਜੀ, ਕੱਕੇ ਰੰਗ ਦਾ ਹੋ ਗਿਆ। ਆਹ ਦੇਖੋ ਜੀ।
ਤੇ ਵੈਸੇ ਤਾਂ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਪੱਤੇ ਆ ਥੋੜ੍ਹੇ ਥੋੜ੍ਹੇ ਪੀਲੇ ਹੋ ਜਾਂਦੇ ਆ, ਇੰਨੇ ਸੁੱਕਦੇ ਨਹੀਂਗੇ, ਪਰ ਬਿਮਾਰੀ ਕਰਕੇ ਸੁੱਕੇ ਆ ਜੀ। ਤੇ ਹੁਣ ਇਹਨਾਂ ਦੇ ਵਿੱਚ ਜਿਹੜੀ ਆਪਾਂ ਅਗਲੀ ਫਸਲ ਆ ਜਿਹੜੀ ਇਸੇ ਜਾਲ ਤੇ ਚੜਾਉਣੀ ਹੈ ਜੀ, ਉਹ ਆਪਾਂ ਤੋਰੀਆਂ ਵਿੱਚ ਲਾ ਦਿੱਤੀਆਂ ਨੇ ਜੀ। ਆਹ ਦੇਖੋ ਜੀ, ਥੋੜ੍ਹੀ ਥੋੜ੍ਹੀ ਵਿੱਥ ਛੱਡ ਕੇ ਤੋਰੀਆਂ, ਜਿਵੇਂ ਇੱਕ ਆਹ ਦੇਖੋ ਜੀ ਇੱਥੇ ਲਗਾਤੀ ਹੈ ਜੀ, ਇੱਥੇ ਬੀ ਲੱਗਾ ਹੋਇਆ ਤੋਰੀਆਂ ਦਾ ਜੀ, ਰਾਮ ਤੋਰੀ ਜਾਂ ਕਾਲੀ ਤੋਰੀ ਜਿਹਨੂੰ ਕਹਿੰਦੇ ਆ, ਇੱਥੇ ਲੱਗਾ ਜੀ। ਉਸ ਤੋਂ ਬਾਅਦ ਇਸ ਤਰ੍ਹਾਂ ਅੱਗੇ ਅੱਗੇ ਸਾਰੇ ਖੇਤ ਦੇ ਵਿੱਚ ਅਸੀਂ ਲਾਤਾ, ਕਿਉਂਕਿ ਇਹ ਹੁਣ ਦੋ ਦੋ ਜਾਂ ਤਿੰਨ ਵਾਰੀਆਂ ਤੋੜ ਕੇ ਫਿਰ ਇਹ ਜਿਹੜਾ ਇਹ ਜਿਹੜੀ ਫਸਲ ਆ ਫਿਰ ਇਹਦੀ ਮਤਲਬ ਖਤਮ ਹੋ ਜੂਗੀ। ਟਮਾਟਰ ਦਾ ਜਿਹੜਾ ਜੋ ਵੀ ਜਿੰਨਾ ਫਲ ਪਿੱਛੇ ਬਚਿਆ ਤੋੜ ਦਾਂਗੇ ਜੀ ਸਾਫ਼-ਸਾਫ਼, ਤੇ ਉਸ ਤੋਂ ਬਾਅਦ ਇਸੇ ਜਾਲ ਤੇ ਜਿਹੜਾ ਤੋਰੀਆਂ ਚੜ੍ਹ ਜਾਣਗੀਆਂ ਜੀ। ਟਮਾਟਰਾਂ ਦੀ ਜਿਹੜੀ ਖੇਤੀ ਹੈ ਜੀ, ਮਤਲਬ ਹੈ ਤਾਂ ਲਾਹੇਵੰਦ ਜੇਕਰ ਇਹਨੂੰ ਕੋਈ ਬਿਮਾਰੀ ਨਾ ਪਵੇ। ਹੁਣ ਜਿਵੇਂ ਇਸ ਸੀਜ਼ਨ ਆ ਬਿਮਾਰੀ ਪੈ ਗਈ ਇਹਨਾਂ ਨੂੰ, ਤਾਂ ਇਸ ਕਰਕੇ ਕਾਫੀ ਜਿਹੜਾ ਮਤਲਬ ਨੁਕਸਾਨ ਹੁੰਦਾ, ਕਿਉਂਕਿ ਜਿਹੜੀਆਂ ਸਪਰੇਆਂ ਵਗੈਰਾ ਆਪਾਂ ਇਹਨਾਂ ਤੇ ਕਰਦੇ ਹਾਂ, ਫੰਗੀਸਾਈਡ ਜਾਂ ਸਮ ਟਾਈਮ ਆਪਾਂ ਨੂੰ ਇਨਸੈਕਟੀਸਾਈਡ ਵਗੈਰਾ ਕਰਨੇ ਪੈਂਦੇ ਨੇ ਸਟਾਰਟਿੰਗ ਦੇ ਵਿੱਚ, ਤੇ ਕਾਫੀ ਜਿਹੜੇ ਕੋਸਟਲੀ ਹੁੰਦੇ ਆ। ਇਸ ਤਰ੍ਹਾਂ ਖਰਚਾ ਬਹੁਤ ਆਉਂਦਾ, ਕਿਉਂਕਿ ਤੁਹਾਨੂੰ ਮੈਂ ਵਿਖਾਇਆ ਸੀਗਾ। ਆਹ ਦੇਖੋ ਜੀ, ਜਿਵੇਂ ਆਹ ਧਾਗੇ ਵਗੈਰਾ ਲਾਈਦੇ ਨੇ ਤੇ ਇੱਧਰ ਵਾਂਸ ਨੇ, ਜਾਲ, ਤਾਰਾਂ, ਇਹ ਸਾਰੇ ਤੇ ਖਰਚਾ ਬਹੁਤ ਆਉਂਦਾ। ਫਿਰ ਮਲਚਿੰਗ ਕਰੀਦੀ ਹੈ ਜੀ, ਤਰਪਾਲਾਂ, ਖਰਚਾ ਕਾਫੀ ਹੁੰਦਾ। ਬਟ ਜੇ ਇਹ ਚੱਲ ਜਾਣ, ਮਤਲਬ ਰੇਟ ਦੇ ਵਿੱਚ ਆ ਜਾਣ, ਤਾਂ ਵਧੀਆ ਜਿਹੜੀ ਇੱਥੋਂ ਆਮਦਨ, ਵਧੀਆ ਕਮਾਈ ਹੋ ਜਾਂਦੀ ਹੈ। ਪਰ ਬਿਮਾਰੀ ਦਾ ਵੀ ਧਿਆਨ ਰੱਖਣਾ ਪੈਂਦਾ ਨਾਲ ਨਾਲ, ਇਸੇ ਕਰਕੇ ਟਮਾਟਰਾਂ ਨੂੰ ਹਨਾ ਜੀ ਤੇ ਥੋੜ੍ਹੀ ਜਿਹੀ ਨਾਜ਼ੁਕ ਜਿਹੜੀ ਆ ਫਸਲ, ਇਹ ਕਿਹਾ ਜਾਂਦਾ ਕਿ ਥੋੜ੍ਹੀ ਨਾਜ਼ੁਕ ਹੈ। ਤੇ ਆਪਦੇ ਵੱਲੋਂ ਪੂਰਾ ਜ਼ੋਰ ਲਾਇਆ ਜੀ, ਸਪਰੇਅ ਕੀਤੀ ਹੈ, ਫੰਗੀਸਾਈਡ ਹਨਾ ਜੀ, ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਜੀ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਮਤਲਬ ਟਮਾਟਰਾਂ ਦੀ ਖੇਤੀ ਹੈ ਜਿਹੜੀ, ਇਹ ਬਹੁਤ ਧਿਆਨ ਦੇਣ ਵਾਲੀ ਮਤਲਬ ਖੇਤੀ ਹੈ ਜੀ। ਇਸ ਚੀਜ਼ ਤੇ ਬਹੁਤ ਜ਼ਿਆਦਾ ਧਿਆਨ ਦੇਣਾ ਪੈਂਦਾ ਤਾਂ ਜੋ ਪੂਰ ਚੜ੍ਹ ਸਕੇ, ਚੜ੍ਹ ਸਕੇ ਸਿਰੇ ਜਿਹੜੀ ਹੈ ਚੜ੍ਹ ਸਕੇ। ਤੇ ਇਹ ਦੇਖੋ ਜੀ ਹਾਲਤ, ਸਾਰੇ ਖੇਤ ਦੀ ਇਹੀ ਹਾਲ ਹੈ ਜੀ। ਇਹ ਤੇ ਹੈ ਜੀ ਆਪਣਾ ਖੇਤ, ਮਤਲਬ ਇੱਧਰ ਕਾਫੀ ਨੁਕਸਾਨ ਹੋਇਆ ਜਿਹੜਾ ਤੁਹਾਨੂੰ ਦਿਖਾਇਆ। ਤੇ ਅਸਲ 'ਚ ਜਿਵੇਂ ਆ ਹੁਣ ਨੁਕਸਾਨ ਹੋਇਆ ਇਹਨਾਂ ਦਾ, ਇਹਨਾਂ ਦੀ ਰੀਅਲ ਕੰਡੀਸ਼ਨ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਹੁੰਦੀ ਹੈ, ਜੋ ਰੰਗ ਹੁੰਦਾ ਬੂਟੇ ਦਾ, ਉਹ ਆਹ ਚਾਹੀਦਾ ਸੀ। ਇੱਧਰ ਨਾਲ ਦਿਆਂ ਦਾ ਖੇਤ ਦੇਖੋ ਜੀ, ਆਪਣੇ ਗਵਾਂਢੀ ਨੇ, ਇਹਨਾਂ ਦਾ ਖੇਤ ਦੇਖੋ, ਐਵੇਂ ਚਾਹੀਦੇ ਸੀ, ਮਤਲਬ ਬੂਟੇ ਵਾਲੇ ਹਰੇ ਚਾਹੀਦੇ ਸੀਗੇ, ਜ਼ਿਆਦਾ ਪੱਤੇ ਸੁੱਕਣੇ ਨਹੀਂ ਚਾਹੀਦੇ, ਹਲਕੇ ਫੁਲਕੇ ਪੀਲੇ ਹੁੰਦੇ ਤਾਂ ਠੀਕ ਸੀਗੇ। ਤੇ ਆਹ ਦੇਖੋ ਇਹਨਾਂ ਦਾ ਫਲ ਕੁਛ ਲੱਗਾ ਹੋਇਆ ਉੱਪਰ, ਵੈਸੇ ਤਾਂ ਸਾਫ਼ ਆ ਦੇਖੋ ਜੀ। ਤੇ ਇਸ ਕੰਡੀਸ਼ਨ ਦੇ ਵਿੱਚ ਚਾਹੀਦੇ ਸੀਗੇ, ਇਹਨਾਂ ਦੇ ਬਚਾਅ ਹੋ ਗਿਆ। ਤੇ ਆਪਣੇ ਜਿਹੜੇ ਫਲ ਦਾ ਵੈਸੇ ਨੁਕਸਾਨ ਬਹੁਤਾ ਨਹੀਂ ਹੋਇਆ, ਪਰ ਫਿਰ ਵੀ ਕਿਤੇ ਨਾ ਕਿਤੇ ਜੇ ਬੂਟਾ ਕਮਜ਼ੋਰ ਹੋ ਜੇ ਤੇ ਫਲ ਵੀ ਉਹੋ ਜਿਹਾ ਹੁੰਦਾ ਥੋੜ੍ਹਾ ਜਿਹਾ, ਮਤਲਬ ਸਹੀ ਨਹੀਂ, ਕਿਉਂਕਿ ਜਿਹੜਾ ਛੋਟਾ ਟਮਾਟਰ ਰਹਿ ਗਿਆ ਉਹ ਫਿਰ ਛੋਟਾ ਹੀ ਰਹਿ ਜਾਂਦਾ ਬਿਲਕੁਲ ਸਾਈਜ਼ ਦੇ ਵਿੱਚ, ਉਹ ਵੱਧਦਾ ਨਹੀਂ ਗਾ ਜੀ, ਵੱਡਾ ਨਹੀਂ ਹੁੰਦਾ ਹੈਗਾ ਪੂਰਾ, ਜਿਵੇਂ ਪੀਸ ਪ੍ਰੋਪਰ ਬਣਦਾ ਜੀ ਉਹ ਨਹੀਂ ਬਣਦਾ।
ਜਿਹੜੀ ਇਹ ਬਿਮਾਰੀ ਲੱਗਦੀ ਹੈ ਨਾ ਜੀ ਟਮਾਟਰਾਂ ਨੂੰ ਬਲੈਟ ਦੀ, ਹੈ ਨਾ ਜੀ, ਫੰਗੀਸਾਈਡ ਮਤਲਬ ਜਿਹੜੀ ਆ ਆਪਾਂ ਤੇ ਸਪਰੇਆਂ ਹੁੰਦੀਆਂ ਨੇ ਜੀ, ਬਾਅਦ ਚੋਂ ਫੰਗਸ ਦਾ ਰੋਗ ਕਹਿ ਲਈਏ ਆਪਾਂ ਜਿਹੜਾ, ਉਹ ਇਹਨਾਂ ਨੂੰ ਲੱਗ ਜਾਂਦਾ ਜੀ। ਤੇ ਇਹ ਇੱਕਦਮ ਨਹੀਂ ਹੈ, ਜਦੋਂ ਸਟਾਰਟ ਹੋਈ ਸੀ ਬਿਮਾਰੀ ਪਹਿਲਾਂ ਮਤਲਬ ਦੋ ਤਿੰਨ ਜਿਹੜੇ ਆ ਪੌਦੇ ਆ, ਬੂਟੇ ਜਿਹੜੇ ਟਮਾਟਰਾਂ ਦੇ, ਉਹ ਖਰਾਬ ਹੋਏ ਤੇ ਆਪਾਂ ਉਹਦਾ ਮਤਲਬ ਕਿਉਰ ਕਰਨਾ ਸ਼ੁਰੂ ਕੀਤਾ, ਸਪਰੇਅ ਵਗੈਰਾ ਕੀਤੀ, ਪਰ ਤਿੰਨ ਚਾਰ ਦਿਨ ਦੇ ਵਿੱਚ ਵਿੱਚ ਮਤਲਬ ਸਾਰਾ ਖੇਤ ਆ ਜਿਹੜਾ ਉਹ ਐਵੇਂ ਹੋਣਾ ਸ਼ੁਰੂ ਹੋ ਗਿਆ ਸੀਗਾ ਤੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਹ ਕੰਡੀਸ਼ਨ ਬਣ ਗਈ ਸੀ ਜਿਹੜੀ ਤੁਹਾਡੇ ਸਾਹਮਣੇ ਆ ਜੀ। ਸੋ ਇਹ ਹੈ ਜੀ ਟਮਾਟਰਾਂ ਦੀ ਖੇਤੀ ਦਾ ਇੱਕ ਇਹ ਵੀ ਪੱਖ ਹੈਗਾ ਜੀ ਜੋ ਮੈਂ ਤੁਹਾਡੇ ਅੱਗੇ ਰੱਖਿਆ, ਤੇ ਬਾਕੀ ਤੁਹਾਨੂੰ ਮੈਂ ਉਹ ਵੀ ਦਿਖਾਤੇ ਨੇ ਜਿਹੜੇ ਮਤਲਬ ਕਿ ਅਜੇ ਠੀਕ ਨੇ ਟਮਾਟਰ, ਜਿਨ੍ਹਾਂ ਨੂੰ ਬਿਮਾਰੀ ਨਹੀਂ ਪਈ। ਤੇ ਆਪਣੇ ਚੈਨਲ ਦੇ ਵਿੱਚ ਆਪਾਂ ਜੋ ਵੀ ਕੁਝ ਵਿਖਾਉਂਦੇ ਆ, ਜਿਵੇਂ ਪਹਿਲਾਂ ਆਪਾਂ ਵਲੌਗ ਪਾਏ ਨੇ ਜੀ ਪਲਾਂਟਸ ਵਗੈਰਾ ਨਰਸਰੀਜ਼ ਦੇ, ਹਨਾ ਜੀ, ਜਿਵੇਂ ਕਿ ਪੌਦਿਆਂ ਦੇ, ਫੁੱਲਾਂ ਵਾਲੇ ਪੌਦੇ, ਗ੍ਰੀਨਰੀ ਵਾਲੇ ਪੌਦੇ, ਤੇ ਉਸ ਤੋਂ ਬਾਅਦ ਖੇਤੀਬਾੜੀ ਦੇ ਨਾਲ ਰਿਲੇਟਡ ਤੇ ਪੰਜਾਬੀ ਵਿਰਸੇ ਨੂੰ ਜਿਹੜੀਆਂ ਦਰਸਾਉਂਦੀਆਂ ਚੀਜ਼ਾਂ, ਪੋਰਟਰੇ ਕਰਦੀਆਂ, ਉਹਨਾਂ ਵਰ ਉਹਨਾਂ ਵਾਲੇ ਵਲੌਗ। ਹਾਂਜੀ, ਇਸੇ ਤਰ੍ਹਾਂ ਹਰ ਤਰ੍ਹਾਂ ਦੇ ਵਲੌਗ ਆਪਾਂ ਮੇਨਲੀ ਜਿਹੜੀਆਂ ਆਪਣੇ ਪੰਜਾਬ ਨੂੰ ਪੋਰਟਰੇ ਕਰਦੀਆਂ ਚੀਜ਼ਾਂ ਉਹਨਾਂ ਦੇ ਪਾਉਂਦੇ ਆ, ਤੇ ਆਪਣੇ ਚੈਨਲ ਤੇ ਸਾਰੇ ਵਲੌਗ ਚੈੱਕ ਕਰੋ ਜੀ। ਤੇ ਪਿੱਛੇ ਜਿਹੇ ਇੱਕ ਵਲੌਗ ਪਾਇਆ ਸੀਗਾ ਜਿਹ 'ਚ ਪੰਜਾਬੀ ਵਿਰਸਾ ਅੱਜ ਤੋਂ ਪੰਜਾਹ ਸੱਠ ਸਾਲ ਪੁਰਾਣਾ ਜਿਹੜਾ ਵਿਖਾਇਆ ਜਾਂਦਾ, ਜਿਵੇਂ ਕਿ ਲੱਕੜ ਦੇ ਸਮਾਨ ਦੇ ਵਿੱਚ ਸੀਗਾ ਜੀ ਸਾਰਾ ਕੁਝ, ਉਹ ਵੀ ਵਲੌਗ ਚੈੱਕ ਕਰਿਓ ਜੀ। ਤੇ ਇਸੇ ਤਰ੍ਹਾਂ ਆਪਣੇ ਚੈਨਲ ਨਾਲ ਜੁੜੇ ਰਹੋ ਜੀ ਤੇ ਦੱਸਿਓ ਜੀ ਕਿੱਦਾਂ ਲੱਗਾ ਤੁਹਾਨੂੰ ਅੱਜ ਦਾ ਇਹ ਵਲੌਗ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸੇ ਤਰ੍ਹਾਂ ਤੁਹਾਨੂੰ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਵਲੌਗ ਲੈ ਕੇ ਆਪਣੇ ਚੈਨਲ ਤੇ ਆਉਂਦੇ ਰਵਾਂਗੇ ਜੀ। ਧੰਨਵਾਦ।